ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach Di Khoj 1992 channel ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਸੋ ਅੱਜ ਗੱਲਬਾਤ ਕਰਦੇ ਹਾਂ ਦੋਸਤੋ ਖਾੜਕੂ ਸਿੰਘਾਂ ਬਾਰੇ। ਜੋ ਅੱਜ ਦੀ ਵੀਡੀਓ ਹੈ ਜਿਹੜੀ ਇਹ ਸੁਣਨ ਵਾਲੀ ਹੈ, ਸ਼ਹੀਦ ਭਾਈ ਉਮਰਪਾਲ ਸਿੰਘ ਬੱਬਰ ਬੀਹਲਾ ਸੰਗਰੂਰ। ਸੋ ਇਹਨਾਂ ਨਾਲ ਜੁੜੀਆਂ ਹੋਈਆਂ ਉਹ ਘਟਨਾਵਾਂ ਦੱਸਾਂਗੇ ਕਿ ਤੁਸੀਂ ਸੁਣ ਕੇ ਹੈਰਾਨ ਰਹਿ ਜਾਵੋਗੇ। ਭਾਈ ਉਮਰਪਾਲ ਸਿੰਘ ਜੀ ਦਾ ਜਨਮ ਮਾਤਾ ਜੰਗੀਰ ਕੌਰ ਜੀ ਦੀ ਸੁਲੱਖਣੀ ਕੁੱਖੋਂ ਪਿਤਾ ਸਰਦਾਰ ਗੁਰਦੇਵ ਸਿੰਘ ਜੀ ਦੇ ਘਰੇ 5 ਅਗਸਤ 1958 ਨੂੰ ਹੋਇਆ। ਆਪ ਜੀ ਨੇ ਮੈਟ੍ਰਿਕ ਪਿੰਡ ਦੇ ਸਕੂਲ ਤੋਂ ਹੀ ਪਾਸ ਕਰੀ। ਅੱਗੇ ਪੜ੍ਹਨ ਦੀ ਚਾਹਨਾ ਬਹੁਤ ਸੀ, ਪਰ ਪਰਿਵਾਰ ਨੇ ਉਹਨਾਂ ਨੂੰ ਬਿਜਲੀ ਦਾ ਕੰਮ ਸਿਖਾਉਣ ਲਈ ਇੱਕ ਵਰਕਸ਼ਾਪ ਦੇ ਵਿੱਚ ਲਾ ਤਾ। ਬਿਜਲੀ ਦਾ ਕੰਮ ਸਿੱਖ ਕੇ ਆਪ ਜੀ ਨੇ ਬਾਘੇ ਪੁਰਾਣੇ ਬਿਜਲੀ ਦੀ ਦੁਕਾਨ ਕਰ ਲਈ। ਤਾਂ ਆਪ ਜੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਤੋਂ ਬੜੇ ਪ੍ਰਭਾਵਿਤ ਸੀਗੇ। ਵਿਚਾਰ ਇਹਨਾਂ ਦੀਆਂ ਦੋ ਭੈਣਾਂ ਨੇ ਅਤੇ ਆਪ ਜੀ ਘਰਦਿਆਂ ਦੇ ਇਕੱਲਾ ਲੜਕਾ ਹੋਣ ਕਾਰਨ ਕਾਫੀ ਚਾਵਾਂ ਨਾਲ ਪਾਲਿਆ ਪੋਸਿਆ ਸੀ। ਜੂਨ ਸੰਨ 1984 ਨੂੰ ਦਰਬਾਰ ਸਾਹਿਬ ਉੱਪਰ ਹੋਏ ਹਮਲੇ ਕਾਰਨ ਇਹਨਾਂ ਦੀ ਸੋਚ ਵਿੱਚ ਇੱਕ ਵੱਡੀ ਤਬਦੀਲੀ ਆ ਗਈ ਤਾਂ ਕੌਮ ਲਈ ਕੁਝ ਕਰਨ ਗੁਜ਼ਰਨ ਦੀ ਚਾਹਤ ਮਨ 'ਚ ਪੈਦਾ ਹੋ ਗਈ। ਪਹਿਲੀ ਵਾਰ ਆਪ ਜੀ ਦਾ ਮੇਲ ਸ਼ਹੀਦ ਭਾਈ ਗੁਰਪਾਲ ਸਿੰਘ ਬੱਬਰ ਭੁੱਚੋ ਮੰਡੀ ਨਾਲ ਹੋਇਆ। ਕੌਮ ਦੇ ਸੰਘਰਸ਼ ਪ੍ਰਤੀ ਆਪ ਬਹੁਤ ਹੀ ਖੁੱਲ੍ਹ ਕੇ ਵਿਚਾਰ ਵਟਾਂਦਰਾ ਕਰਨ ਤੋਂ ਬਾਅਦ ਆਪ ਜੀ ਬੱਬਰ ਖਾਲਸਾ ਇੰਟਰਨੈਸ਼ਨਲ ਜਥੇਬੰਦੀ ਵਿੱਚ ਸ਼ਾਮਲ ਹੋ ਗਏ। ਆਪ ਜੀ ਇਹਦੀ ਸੇਵਾ ਜਥੇਬੰਦੀ ਲਈ ਗੁਪਤ ਰਾਜ਼ਾਂ ਦੇ ਤੌਰ 'ਤੇ ਲਾ ਦਿੱਤੀ ਗਈ। ਪਿੰਡਾਂ 'ਚੋਂ ਰਿਪੋਰਟ ਇਕੱਠੀ ਕਰਨੀ ਜੋ ਵੀ ਜਥੇਬੰਦੀ ਨੂੰ ਲੋੜੀਂਦੀ ਹੁੰਦੀ ਸੀ। ਤਾਂ ਜਥੇਬੰਦੀ ਨੇ ਇੱਕ ਗੁਰਤੇਜ ਸਿੰਘ ਖੁਸ਼ਕੀ ਥਾਣੇਦਾਰ ਨੂੰ ਸੋਧਣ ਦਾ ਫੈਸਲਾ ਕੀਤਾ, ਜੋ ਕਿ CIA staff Faridkot ਨੌਕਰੀ ਕਰਦਾ ਸੀ ਤੇ ਬਠਿੰਡੇ ਰਹਿੰਦਾ ਸੀ। ਖਾੜਕੂ ਸਿੰਘ ਥਾਣੇਦਾਰ ਖੁਸ਼ਕੀ ਨੂੰ ਇਸ ਲਈ ਮਾਰਨਾ ਚਾਹੁੰਦੇ ਸੀ ਕਿਉਂਕਿ ਉਹਨਾਂ ਨੇ ਸੰਤ ਭਿੰਡਰਾਂ ਵਾਲੇ ਦੇ ਭਰਾ ਭਾਈ ਵੀਰ ਸਿੰਘ ਦੇ ਫਰੀਦਕੋਟ ਦੇ ਪੁਲਿਸ ਸਟਾਫ ਦੇ ਵਿੱਚ ਬੜਾ ਤਸ਼ੱਦਦ ਕੀਤਾ ਸੀ। ਇਹ ਤੋਂ ਇਲਾਵਾ ਕਈ ਰੂਪੋਸ਼ ਖਾੜਕੂ ਸਿੰਘਾਂ ਦੇ ਪਰਿਵਾਰਾਂ ਨੂੰ ਵੀ ਇਹਨੇ ਬੁਰੀ ਤਰ੍ਹਾਂ ਜਲੀਲ ਕੀਤਾ ਤੇ ਕੁੱਟਮਾਰ ਕੀਤੀ ਸੀ। ਭਾਈ ਉਮਰਪਾਲ ਸਿੰਘ ਦੀ ਸੇਵਾ ਇਸ ਬਾਰੇ ਜਾਣਕਾਰੀ ਇਕੱਠੀ ਕਰਨ 'ਤੇ ਲਾ ਦਿੱਤੀ ਗਈ। ਉਹਨਾਂ ਨੇ ਬਠਿੰਡੇ 'ਚ ਇੱਕ ਆਰਜ਼ੀ ਦੁਕਾਨ ਕਿਰਾਏ 'ਤੇ ਥਾਣੇਦਾਰ ਦੇ ਘਰ ਦੇ ਨੇੜੇ ਹੀ ਲੈ ਲਈ। ਸਬੱਬ ਨਾਲ ਉਹਨਾਂ ਦਿਨਾਂ ਵਿੱਚ ਥਾਣੇਦਾਰ ਦੇ ਪਿਓ ਦੀ ਮੌਤ ਹੋ ਗਈ ਤਾਂ ਬੱਬਰਾਂ ਨੇ ਉਹਨੂੰ ਸੋਧਣ ਦੀ ਆਖਰੀ ਰਣਨੀਤੀ ਤਿਆਰ ਕਰ ਲਈ। ਇੱਕ ਦਿਨ ਜਦੋਂ ਥਾਣੇਦਾਰ ਆਪਣੇ ਪਿਓ ਦਾ ਭੋਗ ਪਾਉਣ ਲਈ ਕੁਦਰਤੀ ਗੁਰਦੁਆਰਾ ਸਾਹਿਬ ਤੋਂ ਗੁਰੂ ਸਾਹਿਬ ਦਾ ਸਰੂਪ ਲੈਣ ਗਿਆ ਤਾਂ ਸਿੰਘਾਂ ਨੇ ਉਹਨੂੰ ਵਾਪਸੀ 'ਤੇ ਸੋਧਣ ਦਾ ਫੈਸਲਾ ਕਰ ਲਿਆ। ਪਰ ਜੋ ਕੁਦਰਤ ਨੂੰ ਮਨਜ਼ੂਰ ਸੀ, ਗੁਰੂ ਸਾਹਿਬ ਦਾ ਸਰੂਪ ਥਾਣੇਦਾਰ ਨੇ ਆਪਣੇ ਸਿਰ 'ਤੇ ਚੁੱਕਿਆ ਹੋਇਆ ਸੀ। ਸਿੰਘਾਂ ਨੇ ਫੈਸਲਾ ਬਦਲ ਦਿੱਤਾ। ਸਿੰਘਾਂ ਨੇ ਗੁਰੂ ਸਾਹਿਬ ਜੀ ਨੂੰ ਨਤਮਸਤਕ ਹੋ ਕੇ ਆਪਣੇ ਟਿਕਾਣੇ ਛੱਡ ਕੇ ਫੇਰ ਦੁਬਾਰਾ ਭਾਈ ਉਮਰਪਾਲ ਸਿੰਘ ਨੂੰ ਜਥੇ ਦੀ ਰਿਪੋਰਟ ਦੇਣੀ।
ਅੱਜ ਸਵੇਰੇ ਫੇਰ ਭਾਈ ਉਮਰਪਾਲ ਸਿੰਘ ਨੇ ਜਥੇ ਨੂੰ ਰਿਪੋਰਟ ਦਿੱਤੀ ਕਿ ਅੱਜ ਸਵੇਰੇ 5 ਵਜੇ ਤੜਕੇ ਥਾਣੇਦਾਰ ਆਪਣੇ ਪਿਤਾ ਦੇ ਫੁੱਲ ਜੋ ਕਿ ਸਿਵਿਆਂ 'ਚ ਰੱਖੇ ਸੀਗੇ, ਉੱਥੋਂ ਚੁੱਕ ਕੇ ਕੀਰਤਪੁਰ ਸਾਹਿਬ ਪਾਉਣ ਲਈ ਰਵਾਨਾ ਹੋਊਗਾ। ਭਾਈ ਉਮਰਪਾਲ ਸਿੰਘ ਦੀ ਰਿਪੋਰਟ 'ਤੇ ਸਿੰਘਾਂ ਨੇ ਦੁਬਾਰਾ ਪਲਾਨ ਤਿਆਰ ਕੀਤਾ ਕਿ ਥਾਣੇਦਾਰ ਖੁਸ਼ਕੀ ਨੂੰ ਸਿਵਿਆਂ ਵਿੱਚ ਮਾਰਿਆ ਜਾਵੇ। ਤਾਂ ਭਾਈ ਉਮਰਪਾਲ ਸਿੰਘ ਥਾਣੇਦਾਰ ਦੇ ਘਰੇ ਅਫਸੋਸ ਕਰਨ ਜਾ ਕੇ ਬਹਿ ਜਾਂਦੇ ਸੀ, ਜਿਹਦੇ ਕਾਰਨ ਸਾਰੀ ਰਿਪੋਰਟ ਜਥੇਬੰਦੀ ਨੂੰ ਪਹੁੰਚਦੀ ਸੀ। ਅਖੀਰ ਸਿੰਘਾਂ ਨੇ ਖੁਸ਼ਕੀ ਨੂੰ ਆਪਣੇ ਪਿਤਾ ਦੇ ਫੁੱਲ ਚੁਗਣ ਗਏ ਨੂੰ ਫੇਰ ਸਿਵਿਆਂ ਵਿੱਚ ਹੀ ਸੋਧਿਆ ਤੇ ਉਮਰਪਾਲ ਸਿੰਘ ਨੇ ਆਪਣੀ ਆਰਜ਼ੀ ਬਠਿੰਡੇ ਵਾਲੀ ਦੁਕਾਨ ਛੱਡ ਦਿੱਤੀ। ਸ਼ਹੀਦ ਭਾਈ ਇਕਬਾਲ ਸਿੰਘ ਬੱਬਰ ਖਾਲਸਾ ਬਾਲਾ ਪੌਣੀ ਜੰਡਿਆਲਾ ਗੁਰੂ ਇਹਨਾਂ ਨਾਲ ਇੱਕ ਸਿੰਘ ਦਾ ਮੇਲ ਹੋਇਆ, ਜੋ ਕਿ ਸਿੰਘ ਸਾਹਿਬ ਸ਼ਹੀਦ ਭਾਈ ਗੁਰਦੇਵ ਸਿੰਘ ਕੌਂਕੇ ਹੋਰਾਂ ਨਾਲ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਰਿਹਾ ਕਰਦੇ ਸੀ। ਤਾਂ ਇਹ ਸੁਖਦੇਵ ਸਿੰਘ ਫੌਜੀ ਵਾਸੀ ਕਾਂਗੜ ਨਵਾਂ ਨਵਾਂ ਬੱਬਰਾਂ ਦੇ ਨਾਲ ਰਲਿਆ ਸੀ, ਜੋ ਕਿ ਨਵਾਂ ਨਵਾਂ ਵਿਆਹਿਆ ਹੋਇਆ ਹੋਣ ਕਾਰਨ ਘਰ ਦੇ ਮੋਹ ਪ੍ਰਤੀ ਡੋਲ ਗਿਆ ਤੇ ਬੱਬਰਾਂ ਨੂੰ ਛੱਡ ਕੇ ਆਪਣੇ ਘਰਵਾਲੀ ਦੇ ਦੂਰ ਦੇ ਰਿਸ਼ਤੇਦਾਰ ਬਲਦੇਵ ਸਿੰਘ ਖਿਆਲਿਆ ਨੂੰ ਲੈ ਕੇ ਫੂਲ ਥਾਣੇ ਵਿੱਚ ਪੇਸ਼ ਹੋ ਗਿਆ। ਸੁਖਦੇਵ ਸਿੰਘ ਫੌਜੀ ਦੇ ਦੱਸਣ 'ਤੇ ਬਠਿੰਡਾ ਪੁਲਿਸ ਤੇ ਭਾਈ ਉਮਰਪਾਲ ਸਿੰਘ ਤੇ ਲੇਖਕ ਕਰਮਜੀਤ ਸਿੰਘ ਸਿੱਖਾਂ ਵਾਲਾ ਨੂੰ ਫੜ ਲਿਆ ਤੇ ਬਠਿੰਡਾ ਪੁਲਿਸ ਦਾ ਜ਼ੁਲਮ ਸਹਾਰਦਾ ਹੋਇਆ ਭਾਈ ਉਮਰਪਾਲ ਬਠਿੰਡਾ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ 'ਚ ਭਾਈ ਪਾਲੇ ਦੀਆਂ ਗੱਲਾਂ ਇੱਕ ਤਵਾਰੀਖ ਇੱਕ ਕਹਾਣੀਆਂ ਹੀ ਸਨ। ਉਸ ਕੋਲ ਪੜ੍ਹਨ ਲਈ ਕੋਈ ਗੁਟਕਾ ਨਹੀਂ ਸੀ। ਜਦੋਂ ਸਾਰੇ ਪਾਠ ਕਰਕੇ ਹਟ ਜਾਂਦੇ, ਉਸ ਤੋਂ ਬਾਅਦ ਉਹ ਪਾਠ ਕਰ ਲਿਆ ਕਰਦਾ ਸੀ। ਤਕਰੀਬਨ ਕਾਫੀ ਬਾਣੀਆਂ ਉਹਨਾਂ ਦੇ ਕੰਠ ਸੀਗੀਆਂ, ਸਿਰਫ ਆਨੰਦ ਸਾਹਿਬ ਹੀ ਇਹ ਭੁੱਲਦਾ ਸੀ। ਇੱਕ ਦਿਨ ਕਹਿੰਦਾ ਕਿ ਹੁਣ ਗੁਟਕਾ ਸਾਹਿਬ ਨਹੀਂ ਮੰਗਣਾ, ਅੱਜ ਆਨੰਦ ਸਾਹਿਬ ਯਾਦ ਕਰ ਲੈਣਾ। ਤਕਰੀਬਨ 2 ਘੰਟਿਆਂ ਵਿੱਚ ਉਹਨੇ ਆਨੰਦ ਸਾਹਿਬ ਦਾ ਜਿਹੜਾ ਪਾਠ ਸੀਗਾ, ਉਹ ਜ਼ੁਬਾਨੀ ਕੰਠ ਕਰ ਲਿਆ। ਤਾਂ ਜਿਸ ਸਿੰਘ ਤੋਂ ਉਹ ਗੁਟਕਾ ਮੰਗ ਕੇ ਪਾਠ ਕਰਦੇ ਸੀ, ਉਹ ਹਉਮੈ ਵੱਸ ਗੁਟਕੇ ਦਾ ਮਾਣ ਕਰੀ ਬੈਠਾ ਸੀ। ਜੇਲ੍ਹ ਅੰਦਰ ਹਰ ਨਿੱਕੀ ਨਿੱਕੀ ਚੀਜ਼ ਬੜੀ ਦੁਰਲੱਭ ਹੁੰਦੀ ਹੈ ਤੇ ਕਈ ਵਾਰ ਮੰਗ ਕੇ ਵੀ ਨਹੀਂ ਮਿਲਦੀ। ਦੂਸਰਾ ਭਾਈ ਸਾਹਿਬ ਜੀ ਦਾ ਕਹਿ ਲਈਏ ਵੀ ਬਠਿੰਡਾ ਜੇਲ੍ਹ ਵਿੱਚੋਂ ਘਰੋਂ ਕੋਈ ਮੁਲਾਕਾਤ ਵੀ ਨਹੀਂ ਆਉਂਦੀ ਸੀ। ਪਾਲਾ ਇੱਕ ਗੱਲ ਜ਼ਰੂਰ ਕਹਿੰਦਾ ਹੁੰਦਾ ਸੀ, ਬਾਣੀ ਆਸਰੇ ਜ਼ੁਲਮ ਸਹਾਰ ਹੁੰਦੇ ਨੇ। ਬਾਬਾ ਇਹ ਕੀ ਖਾੜਕੂ ਹਨ, ਇੱਕ ਥੱਪੜ ਵੱਜਿਆ ਨਹੀਂ ਹੁੰਦਾ, ਪਹਿਲਾਂ ਹੀ ਸਾਰਾ ਕੁਝ ਬਕ ਦਿੰਦੇ ਨੇ। ਇੱਕ ਦਿਨ ਜਦੋਂ ਸਵੇਰ ਦੀ ਕਹਿ ਲਈਏ ਬੰਦੀ ਖੁੱਲ੍ਹੀ ਤਾਂ ਇਹਨਾਂ ਨੇ ਭੱਜ ਕੇ ਚੱਕੀ ਵਿੱਚੋਂ ਬਾਹਰ ਆਇਆ ਤੇ ਭੱਜ ਕੇ ਫੇਰ ਚੱਕੀ ਵਿੱਚ ਵੜ ਗਿਆ। ਉਹ ਚੀਜ਼ ਸਾਰੀ ਕਹਿੰਦਾ ਬਾਹਰ ਸੱਪਾਂ ਦੀਆਂ ਪੈੜਾਂ ਨੇ, ਮੈਂ ਤਾਂ ਨਹੀਂ ਬਾਹਰ ਜਾਂਦਾ। ਜਦੋਂ ਸਾਰਿਆਂ ਨੇ ਜਾ ਕੇ ਦੇਖਿਆ ਤਾਂ ਬਾਹਰ ਗੰਡੋਇਆਂ ਦੀਆਂ ਲਕੀਰਾਂ ਸੀ। ਕਿਉਂਕਿ ਰਾਤ ਨੂੰ ਕਹਿ ਲਈਏ ਮੀਂਹ ਪੈਣ ਕਾਰਨ ਬਹੁਤ ਸਾਰੇ ਗੰਡੋਏ ਨਿਕਲੇ। ਸਾਰਿਆਂ ਨੇ ਪਾਲੇ ਨੂੰ ਸਮਝਾਇਆ ਕਿ ਇਹ ਸੱਪ ਨਹੀਂ, ਗੰਡੋਏ ਨੇ, ਇਹ ਕੁਝ ਨਹੀਂ ਕਹਿੰਦੇ, ਨਾਲੇ ਸੱਪਾਂ ਦੀਆਂ ਪੈੜਾਂ ਨਹੀਂ ਹੁੰਦੀਆਂ, ਲਕੀਰਾਂ ਹੁੰਦੀਆਂ ਨੇ। ਸਾਰੇ ਸਾਥੀ ਉਹਨਾਂ ਨੂੰ ਸੱਪ ਦੀ ਪੈੜ ਵਾਲਾ ਭਾਈ ਪਾਲਾ ਕਹਿਣ ਲੱਗ ਪਏ। ਇੱਕ ਦਿਨ ਭਾਈ ਸਾਹਿਬ ਕਹਿੰਦਾ, ਮੈਨੂੰ ਘਰ ਦੇ ਧੱਕੇ ਨਾਲ ਹੀ ਬਾਬੇ ਸਰਸੇ ਵਾਲੇ ਦਾ ਨਾਮ ਦਵਾਉਣ ਲੈ ਗਏ ਤੇ ਬਾਬੇ ਨੇ ਮੈਨੂੰ ਕੰਨ ਵਿੱਚ ਪੰਜ ਅੱਖਰ ਦੱਸੇ। ਕਹਿੰਦਾ, ਇਹ ਸ਼ਬਦ ਕਿਸੇ ਅੱਖਰ ਕਿਸੇ ਨੂੰ ਦੱਸਣੇ ਨਹੀਂ, ਪਾਪ ਲੱਗੂਗਾ। ਭਾਈ ਪਾਲਾ ਕਹਿੰਦਾ, ਮੈਂ ਦਿਨ ਚੜ੍ਹਦੇ ਨੂੰ ਚੌਕ ਨਾਲ ਲੱਕੜ ਤੇ ਕੋਲਿਆਂ ਨਾਲ ਬਾਬੇ ਸਰਸੇ ਵਾਲੇ ਦਾ ਦਿੱਤਾ ਮੋਟਾ-ਮੋਟਾ ਨਾਮ ਕੰਧਾਂ 'ਤੇ ਲਿਖਤਾ। ਮੈਂ ਮੂਹਰੇ ਲਿਖੀ ਰਿਹਾ ਸੀ ਤੇ ਮਗਰੋਂ ਮੇਰਾ ਬਾਪੂ ਮੈਨੂੰ ਗਾਲ੍ਹਾਂ ਦੇ ਕੇ ਧੋਂਦਾ ਜਾਵੇ। ਅਖੀਰ ਮੈਂ ਪ੍ਰਕਾਰ ਨਾਲ ਇਹਦਾ ਸਫੈਦਿਆਂ ਉੱਪਰ ਵੀ ਲਿਖਤਾ। ਸ਼ਾਮ ਨੂੰ ਮੈਨੂੰ ਬਾਪੂ ਨੇ ਘਰੋਂ ਕੱਢ ਤਾ। ਸਾਰਾ ਦਿਨ ਬਾਹਰ ਰਹਿਣ 'ਤੇ ਮਾਹੌਲ ਠੰਡਾ ਹੋਇਆ ਤਾਂ ਬਾਪੂ ਨੇ ਘਰੇ ਵੜਨ ਦਿੱਤਾ। ਹੁਣ ਘਰ ਗ੍ਰਹਿਸਤੀ ਬਾਰੇ ਵੀ ਬੜੇ ਸਪੱਸ਼ਟ ਸੀਗੇ। ਭਾਈ ਸਾਹਿਬ ਕਹਿੰਦੇ, ਪਹਿਲਾਂ ਤਾਂ ਸਿੰਘਣੀ ਅੰਮ੍ਰਿਤ ਛਕਣ ਲਈ ਤਿਆਰ ਨਹੀਂ ਸੀ, ਫਿਰ ਵੀ ਉਹਨਾਂ ਨੇ ਪ੍ਰੇਰ ਕੇ ਅੰਮ੍ਰਿਤ ਛਕਾ ਲਿਆ। ਪਰ ਉਹ ਕੇਸਕੀ ਸਜਾਉਣ ਲਈ ਨਹੀਂ ਮੰਨੀ, ਸਧਾਰਨ ਹੀ ਅੰਮ੍ਰਿਤ ਛਕਣ ਲਈ ਤਿਆਰ ਹੋਈ। ਹਰ ਔਰਤ ਦੇ ਸ਼ਿੰਗਾਰ ਹੁੰਦੇ ਨੇ। ਇੱਕ ਦਿਨ ਭਾਈ ਪਾਲੇ ਦੇ ਗੁਆਂਢ ਵਿੱਚ ਵਿਆਹ ਸੀ। ਉਹਨਾਂ ਨੇ ਸਿੰਘਣੀ ਨੇ ਵਿਆਹ 'ਤੇ ਜਾਣ ਲਈ ਭਾਈ ਸਾਹਿਬ ਤੋਂ ਇਜਾਜ਼ਤ ਮੰਗੀ ਤਾਂ ਇਜਾਜ਼ਤ ਮਿਲਣ 'ਤੇ ਸਿੰਘਣੀ ਤਿਆਰ ਹੋਣ ਲੱਗ ਪਈ। ਭਾਈ ਪਾਲਾ ਖੇਤ ਪੱਠੇ ਲੈਣ ਚਲੇ ਗਏ। ਭਾਈ ਸਾਹਿਬ ਗੱਲਾਂ ਬੜੀਆਂ ਹਾਸੇ ਵਾਲੀਆਂ ਸੁਣਾਉਂਦੇ ਸੀ। ਜਦੋਂ ਸਿੰਘਣੀ ਵਿਆਹ ਤੋਂ ਵਾਪਸ ਆਈ ਤਾਂ ਸਿੰਘਣੀ ਮੂੰਹ ਸਿਰ ਲਪੇਟ ਕੇ ਕਮਰੇ ਵਿੱਚ ਵੜੀ ਤੇ ਭਾਈ ਸਾਹਿਬ ਕਹਿੰਦੇ, ਮੇਰੇ ਦਿਮਾਗ ਵਿੱਚ ਉਸੇ ਸਮੇਂ ਤਾਰ ਖੜਕ ਪਈ ਜਦੋਂ ਸਿੰਘਣੀ ਛੇਤੀ ਨਾਲ ਕਮਰੇ ਵਿੱਚ ਗਈ। ਗੱਲ ਕੋਈ ਖਾਸ ਨਹੀਂ ਸੀ, ਸਿਰਫ ਸਿੰਘਣੀ ਨੇ ਵਿਆਹ 'ਤੇ ਜਾਣ ਲਈ ਕੰਨਾਂ ਦੇ ਵਿੱਚ ਬਾਲੀਆਂ ਜਿਹੜੇ ਕਾਂਟੇ ਹੁੰਦੇ ਨੇ ਉਹ ਪਾ ਲਏ ਸੀ, ਹਲਕੀ ਜਿਹੀ ਮੇਕਅਪ ਕਰ ਲਈ ਸੀ। ਤੇ ਭਾਈ ਸਾਹਿਬ ਕਹਿੰਦੇ, ਮੈਂ ਇਹ ਦੇਖ ਲਿਆ ਕਿ ਜਦੋਂ ਸਿੰਘਣੀ ਨੇ ਵਿਆਹ ਤੋਂ ਵਾਪਸ ਆ ਕੇ ਰਿੰਗ ਲਾਹ ਕੇ ਅਲਮਾਰੀ ਵਿੱਚ ਰੱਖ ਤੇ ਮੇਕਅਪ ਪੂੰਝ ਕੇ ਉਹ ਬਾਹਰ ਆ ਕੇ ਕੰਮ ਲੱਗ ਗਈ ਤਾਂ ਭਾਈ ਸਾਹਿਬ ਨੇ ਅਲਮਾਰੀ ਵਿੱਚੋਂ ਰਿੰਗ ਤੇ ਮੇਕਅਪ ਦਾ ਸਮਾਨ ਕੱਢ ਕੇ ਘਰੇ ਬਣੀ ਫਲੱਸ਼ ਵਿੱਚ ਸੁੱਟਤਾ। ਜਦੋਂ ਅਸੀਂ ਸਿੰਘਣੀ ਨੂੰ ਪਤਾ ਲੱਗਿਆ ਤਾਂ ਉਹਨੇ ਕਾਫੀ ਮਹਿਸੂਸ ਕੀਤਾ, ਕਿਉਂਕਿ ਉਹਦੇ ਸੋਨੇ ਦਾ ਕਾਫੀ ਨੁਕਸਾਨ ਹੋਇਆ ਸੀ। ਭਾਈ ਸਾਹਿਬ ਨੇ ਇੱਕੋ ਗੱਲ ਕਹੀ ਕਿ ਜੋ ਤੈਨੂੰ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਪੰਚਾਂ ਨੇ ਹੁਕਮ ਦਿੱਤਾ ਸੀ ਵੀ ਨਾ ਕੰਨਾਂ 'ਚ ਕੁਝ ਪਾਉਣਾ, ਤੇ ਫਿਰ ਤੂੰ ਇਹ ਗਲਤੀ ਕਿਉਂ ਕੀਤੀ? ਬਸ ਤੈਨੂੰ ਇਹੀ ਸਜ਼ਾ ਹੈ। ਸੋਨੇ ਦੀਆਂ ਬਾਲੀਆਂ ਭਾਈ ਸਾਹਿਬ ਨੇ ਫਲੱਸ਼ ਕਰਤੀਆਂ। ਤਾਂ ਭਾਈ ਸਾਹਿਬ ਬਠਿੰਡਾ ਜੇਲ੍ਹ 'ਚ 8 ਮਹੀਨੇ ਦੇ ਕਰੀਬ। ਉਹਨਾਂ ਦੇ ਦੋ ਬੱਚੇ। ਭਾਈ ਸਾਹਿਬ ਕਹਿ ਦਿੰਦੇ ਸੀ ਕਿ ਜਿਸ ਦਿਨ ਮੇਰੇ ਘਰੇ ਭੁਝੰਗੀ ਸ਼ੇਰ ਨੇ ਜਨਮ ਲਿਆ, ਉਸ ਦਿਨ ਪਰਿਵਾਰ ਛੱਡ ਦੇਣਾ। ਅਖੀਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਆਪਦੇ ਘਰੇ ਇੱਕ ਭੁਝੰਗੀ ਦੀ ਦਾਤ ਬਖਸ਼ੀ ਤੇ ਆਪ ਜੀ ਘਰ-ਬਾਰ ਛੱਡ ਕੇ ਪੱਕੇ ਤੌਰ 'ਤੇ ਫਿਰ ਸੰਘਰਸ਼ ਵਿੱਚ ਸ਼ਾਮਲ ਹੋ ਗਏ। ਤਾਂ ਭਾਈ ਗੁਰਪਾਲ ਸਿੰਘ ਬੱਬਰ ਭੁੱਚੋ ਮੰਡੀ, ਭਾਈ ਕੇਹਰ ਸਿੰਘ ਬੱਬਰ ਝਬਾਲ, ਸ਼ਹੀਦ ਭਾਈ ਸੁਲੱਖਣ ਸਿੰਘ ਬੱਬਰ ਉਰਫ ਗੁਰਮੀਤ ਸਿੰਘ ਪਿੰਡ ਵੈਰੋਵਾਲ ਦੇ ਸ਼ਹੀਦ ਹੋਣ ਕਾਰਨ ਆਪ ਜੀ ਦੇ ਬੱਬਰਾਂ ਦੇ ਜਥੇ ਨਾਲੋਂ ਲਿੰਕ ਟੁੱਟ ਗਏ। ਤਾਂ ਇਸੇ ਕਾਰਨ ਆਪ ਜੀ ਇੱਕ ਗ੍ਰੰਥੀ ਸਿੰਘ ਦੇ ਰੂਪ ਵਿੱਚ ਡਰੌਲੀ ਭਾਈ ਗੁਰਦੁਆਰਾ ਸਾਹਿਬ ਵਿਖੇ ਸੇਵਾ ਕਰਨ ਲੱਗ ਪਏ। ਡਰੌਲੀ ਭਾਈ ਦੇ ਵਿੱਚ ਗੁਰਦੁਆਰਾ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਸਥਾਨ ਹੈ, ਜਿੱਥੇ ਸੰਤ ਭਿੰਡਰਾਂ ਵਾਲੇ ਦੀ ਯਾਦ ਵਿੱਚ ਹਮੇਸ਼ਾ ਅਖੰਡ ਪਾਠ ਸਾਹਿਬ ਆਰੰਭ ਰਹਿੰਦੇ ਨੇ। ਭਾਈ ਪਾਲਾ ਡਰੌਲੀ ਭਾਈ 2.5 ਸਾਲ ਦੇ ਕਰੀਬ ਰਿਹਾ। ਡਰੌਲੀ ਭਾਈ ਦੇ ਨਾਲ ਇਹ ਪਿੰਡ ਦਹਿਦਰ। ਇੱਕ ਦਿਨ ਭਾਈ ਪਾਲਾ ਇੱਕ ਘਰੇ ਲੜਕੀ ਦੇ ਵਿਆਹ ਵਿੱਚ ਸ਼ਾਮਲ ਹੋਣ ਗਏ। ਉਸ ਘਰ ਨੂੰ ਕਿਸੇ ਨੇ ਧਮਕੀ ਦੇ ਦਿੱਤੀ ਕਿ ਤੁਹਾਡਾ ਸਾਰਾ ਪਰਿਵਾਰ ਮਾਰ ਦੇਣਾ। ਘਰ ਵਾਲਿਆਂ ਨੇ ਡਰੌਲੀ ਭਾਈ ਵਿਖੇ ਭਾਈ ਪਾਲੇ ਨਾਲ ਇਸ ਵਿਸ਼ੇ 'ਤੇ ਗੱਲ ਕੀਤੀ ਤਾਂ ਭਾਈ ਸਾਹਿਬ ਨੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਸ ਤਰ੍ਹਾਂ ਦੇ ਕੰਮ ਨਹੀਂ, ਸਿੰਘ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ, ਮੈਂ ਖੁਦ ਵਿਆਹ ਆਵਾਂਗਾ, ਕੋਈ ਡਰਨ ਦੀ ਲੋੜ ਨਹੀਂ। ਜਦੋਂ ਭਾਈ ਸਾਹਿਬ ਵਿਆਹ ਗਏ ਤਾਂ ਵਿਆਹ 'ਚ ਇੱਕ ਕੈਟ ਛਿੰਦਾ ਵਾਸੀ ਪਿੰਡ ਮਰੂੜ ਇਹ ਵੀ ਆਇਆ ਹੋਇਆ ਸੀ, ਤਾਂ ਜਿਨ੍ਹਾਂ ਕੋਟਕਪੂਰਾ ਸਿੰਘਾਂ ਵਾਲਾ ਸੜਕ 'ਤੇ ਇੱਕ ਸੂਏ ਦੇ ਪੁਲ 'ਤੇ ਮੁਖਬਰਾਂ ਨਾਲ ਮਿਲ ਕੇ ਇੱਕ ਸਿੰਘ ਭਾਈ ਜਸਵਿੰਦਰ ਸਿੰਘ ਹੈਪੀ ਪਿੰਡ ਸੇਵੀਆਂ ਨੂੰ ਕਹਿ ਲਈਏ ਕੁਹਾੜੀ ਨਾਲ ਮਾਰਤਾ ਸੀ ਤੇ ਫਿਰ ਬਾਅਦ ਵਿੱਚ ਗੋਲੀਆਂ ਵੀ ਮਾਰੀਆਂ। ਤਾਂ ਉਸ ਕੈਟ ਨੇ ਭਾਈ ਸਾਹਿਬ ਬਾਰੇ ਸੂਹ ਕੱਢ ਕੇ ਫਰੀਦਕੋਟ ਪੁਲਿਸ ਨੂੰ ਦੱਸਤਾ, ਤਾਂ ਕੋਟਕਪੂਰਾ ਦੀ ਪੁਲਿਸ ਨੇ ਪਾਲੇ ਨੂੰ ਭਾਈ ਡਰੌਲੀ ਤੋਂ ਚੱਕ ਲਿਆਂਦਾ। ਪਰ ਕੋਟਕਪੂਰਾ ਵਿਖੇ ਪੂਰੇ 18 ਦਿਨ ਤਸ਼ੱਦਦ ਹੁੰਦਾ ਰਿਹਾ। ਡਰੌਲੀ ਭਾਈ ਹਲਕੇ ਦੀਆਂ ਪੰਚਾਇਤਾਂ ਨੂੰ ਭੱਜ ਨੱਠ ਕੇ ਉਹਨਾਂ ਨੂੰ ਛੁਡਵਾਇਆ ਤੇ ਪੁਲਿਸ ਦੀਆਂ ਨਿੱਤ ਜ਼ਿਆਦਤੀਆਂ ਤੋਂ ਤੰਗ ਆ ਕੇ ਆਪ ਜੀ ਨੇ ਡਰੌਲੀ ਪਿੰਡ ਸੀ ਜਿਹੜਾ ਇਹ ਛੱਡਤਾ ਔਰ ਬੱਬਰਾਂ ਨਾਲੋਂ ਲਿੰਕ ਟੁੱਟਣ ਤੋਂ ਬਾਅਦ ਆਪ ਜੀ ਖਾੜਕੂ ਜਥੇਬੰਦੀ ਕਮਾਂਡੋ ਫੋਰਸ ਵਿੱਚ ਸ਼ਾਮਲ ਹੋ ਗਏ। ਖੇਤਾਂ ਬੇਲਿਆਂ ਨੂੰ ਆਪਣੀ ਛੁਪਣਗਾਹ ਬਣਾ ਕੇ ਰਹਿਣ ਲੱਗ ਪਏ। ਪਰ ਘਰ ਪਰਿਵਾਰ ਨੂੰ ਬਹੁਤ ਦੁੱਖਾਂ ਦਾ ਸੰਤਾਪ ਦਾ ਸਾਹਮਣਾ ਕਰਨਾ ਪਿਆ। ਪਿਤਾ ਜੀ ਇਹ ਸੰਤਾਪ ਨਾ ਝੱਲਦੇ ਹੋਏ ਘਰੇ ਚੜ੍ਹਾਈ ਕਰ ਗਏ। ਸਾਰੇ ਰਿਸ਼ਤੇਦਾਰ ਦੂਰ ਹੋ ਗਏ। ਭਾਈ ਸਾਹਿਬ ਕਹਿ ਦਿੰਦੇ ਸੀ, ਘਰ ਪਰਿਵਾਰ ਰਿਸ਼ਤੇਦਾਰ ਦੂਰ ਹੁੰਦੇ ਨੇ, ਹੋ ਜਾਣ ਦੇ, ਪਰ ਮੇਰਾ ਸਤਿਗੁਰੂ ਮੇਰੇ ਤੋਂ ਦੂਰ ਨਾ ਹੋਵੇ। ਆਪ ਜੀ ਦਾ ਵਿਆਹ ਬੀਬੀ ਸੁਰਿੰਦਰ ਕੌਰ ਨਾਲ ਹੋਇਆ। ਆਪ ਜੀ ਦੇ ਦੋ ਬੱਚੀਆਂ ਬਹੁਤ ਹੀ ਹੁਸ਼ਿਆਰ ਨੇ, ਪੜ੍ਹਾਈ 'ਚ MA ਕਰ ਚੁੱਕੀਆਂ ਨੇ। ਵੱਡੀ ਬੱਚੀ ਦੀ ਸ਼ਾਦੀ ਹੋ ਚੁੱਕੀ ਹੈ, ਲੜਕਾ ਪੜ੍ਹ ਰਿਹਾ, ਸ਼ਾਇਦ ਉਸਦੀ ਵੀ ਹੋ ਗਈ ਹੋਵੇ। ਘਰ ਪਰਿਵਾਰ ਦੀ ਹਾਲਤ ਸਧਾਰਨ ਹੈ। ਜੰਗ ਦੇ ਮੈਦਾਨ ਵਿੱਚ ਲੜ ਕੇ ਸਿਪਾਹੀ ਲਈ ਸ਼ਹਾਦਤ ਹੀ ਸਭ ਤੋਂ ਉੱਤਮ ਹੁੰਦੀ ਹੈ। ਹਰ ਮੌਤ ਨੂੰ ਸ਼ਹਾਦਤ ਨਹੀਂ ਕਿਹਾ ਜਾ ਸਕਦਾ। ਭਾਈ ਸਾਹਿਬ ਹਮੇਸ਼ਾ ਕਮੀਜ਼ ਦੇ ਕਾਲਰ ਨਾਲ ਸਾਇਨਾਈਡ ਰੱਖਦੇ ਸੀ। ਜਿਉਂਦੇ ਜੀ ਹੱਥ ਨਹੀਂ ਆਉਣਾ ਉਹਨਾਂ ਦਾ ਪ੍ਰਣ ਸੀ। 2 ਅਗਸਤ 1990 ਵਾਲੇ ਦਿਨ ਸ਼ਾਮ ਦੇ ਢਲਦੇ ਪਰਛਾਵਿਆਂ 'ਚ ਆਪ ਜੀ ਜੀਰੇ ਤੋਂ ਆਪਣੇ ਸਾਥੀਆਂ ਨਾਲ ਜਾ ਰਹੇ ਸਨ। ਕਿਸੇ ਬਾਲੇ ਨਾਮ ਦੇ ਕੈਟ ਨੇ ਆਪ ਜੀ ਨੂੰ ਪਛਾਣ ਲਿਆ ਤੇ ਪੁਲਿਸ ਪਾਰਟੀਆਂ ਮਗਰ ਲਾਤੀਆਂ। ਜਦੋਂ ਪੁਲਿਸ ਪਾਰਟੀਆਂ ਆਪ ਨਾਲ ਮੁਕਾਬਲਾ ਕਰਦੇ ਹੋਏ ਆਪ ਜੀ ਨੂੰ ਮਨਸੂਰ ਵਾਲੇ ਦੇ ਕੋਲ ਇੱਕ ਮੋਟਰ 'ਤੇ ਪਹੁੰਚ ਗਏ, ਜਿੱਥੇ ਆਪ ਜੀ ਆਪਣੇ ਸਾਥੀਆਂ ਸਮੇਤ 8 ਘੰਟੇ ਪੁਲਿਸ ਨਾਲ ਲੜਦੇ ਰਹੇ। ਮਸ਼ੀਨ ਗੰਨਾਂ ਦੀਆਂ ਬੌਛਾੜਾਂ ਨਾਲ ਇਹ ਸ਼ਹੀਦ ਹੋਏ। 3 ਅਗਸਤ 1990 ਨੂੰ ਫਰੀਦਕੋਟ ਵਿੱਚ ਰਹਿੰਦੀ ਪੁਲਿਸ ਮੁਖੀਆਂ ਨੇ ਜੀਰੇ ਵਿਖੇ ਇੱਕ ਸਾਂਝੀ ਪ੍ਰੈਸ ਕਾਨਫਰੰਸ ਕਰਕੇ ਪ੍ਰੈਸ ਨੂੰ ਦੱਸਿਆ ਕਿ ਉਮਰਪਾਲ ਸਿੰਘ ਉਰਫ ਪਾਲਾ ਬੱਬਰ, ਪਿੰਡ ਬੀਹਲਾ, ਜ਼ਿਲ੍ਹਾ ਸੰਗਰੂਰ, ਜੋ ਕਿ ਖਾੜਕੂ ਸਭਾ ਅੰਦਰ 84 ਤੋਂ ਸਰਗਰਮ ਸੀ, ਕਈ ਵਾਰਦਾਤਾਂ ਵਿੱਚ ਲੜਦਾ ਸੀ। ਉਹ ਤੇ ਉਹਦਾ ਸਾਥੀ ਨੈਬ ਸਿੰਘ ਬੁਈਆਂ ਵਾਲਾ ਪੰਜਾਬ ਪੁਲਿਸ ਦੇ ਵੱਡੇ ਉੱਦਮ ਨਾਲ ਮਾਰੇ ਗਏ ਨੇ। ਜਦੋਂ ਇਹਨਾਂ ਨੇ ਘੇਰੇ 'ਚ ਆਉਣ ਤੇ ਸਾਇਨਾਈਡ ਖਾਣ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਦੇ ਦੋ ਸਾਥੀ ਮਲਕੀਤ ਸਿੰਘ ਬੱਬਰ ਤੇ ਤਾਰ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਦੇ ਦਰਸ਼ਨ ਸਿੰਘ ਬੱਬਰ ਅਕਲੀਆ ਘੇਰੇ ਵਿੱਚੋਂ ਨਿਕਲ ਕੇ ਕਾਮਯਾਬ ਹੋ ਗਏ, ਜਿਨ੍ਹਾਂ ਦੀ ਪੁਲਿਸ ਵੱਡੇ ਪੱਧਰ ਤੇ ਭਾਲ ਕਰ ਰਹੀ ਸੀ। ਅੱਤਵਾਦੀਆਂ ਕੋਲੋਂ ਭਾਰੀ ਮਾਤਰਾ ਵਿੱਚ ਹਥਿਆਰ ਮਿਲੇ। ਤਕਰੀਬਨ 1.5 ਸਾਲ ਬਾਅਦ ਭਾਈ ਮਲਕੀਤ ਸਿੰਘ ਬੱਬਰ ਦਾਨ ਸਿੰਘ ਵਾਲਾ ਆਪਣੇ ਸਾਥੀ ਨਾਲ ਰਾਏ ਸਿੰਘ ਨਗਰ ਤੋਂ ਫੜਿਆ ਗਿਆ, ਜਿੱਥੇ ਥਾਣਾ ਕੋਟ ਭਾਈ ਫਰੀਦਕੋਟ ਜ਼ਿਲ੍ਹਾ ਪੁਲਿਸ ਨੇ ਰਾਜਸਥਾਨ ਵਿੱਚੋਂ ਲਿਆ ਕੇ ਬੜੀ ਹੀ ਦਰਿੰਦਗੀ ਨਾਲ ਲੱਤਾਂ ਤੋੜ ਕੇ, ਕਹਿ ਲਈਏ ਇਹਨਾਂ ਨੂੰ ਟੋਇਆਂ ਹੁਣ ਟੌਰਚਰ ਕਰਦੇ ਹੋਏ ਉਹਨਾਂ ਵਾਂਗ 1 ਜਨਵਰੀ 1992 ਨੂੰ ਨਵੇਂ ਸਾਲ ਦੀ ਚੜ੍ਹਦੀ ਰਾਤ ਨੂੰ ਸ਼ਹੀਦ ਕਰਤਾ ਸੀ। ਮਾਤਾ ਜੰਗੀਰ ਕੌਰ ਦਾ ਇਕਲੌਤਾ ਬੇਟਾ ਸ਼ਹਾਦਤ ਪ੍ਰਾਪਤ ਕਰ ਗਿਆ ਸੀ। ਭੈਣ ਸੁਰਿੰਦਰ ਕੌਰ ਦੇ ਸ਼ਿੰਗਾਰ ਖੋਹ ਕੇ ਸੱਪ ਦੀ ਪੈੜ ਵਾਲਾ ਬੀਹਲੇ ਦਾ ਪਾਲਾ ਬੱਬਰ ਆਜ਼ਾਦੀ ਲਈ, ਕਹਿ ਲਈਏ, ਸ਼ਹੀਦੀ ਪਾ ਗਿਆ ਸੀ। ਦੋਸਤੋ, ਇਹ ਅੱਜ ਦੀ ਵੀਡੀਓ ਸੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਅਗਲੀ ਵੀਡੀਓ ਲੈ ਕੇ ਮਿਲਾਂਗੇ, ਤਦ ਤੱਕ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।